Ram Rahim ਨੂੰ ਮੁੜ ਤੋਂ ਪੈਰੋਲ ਦੇ ਦਿੱਤੀ ਗਈ ਹੈ, ਜਿਹਦੇ ਚੱਲਦੇ ਸਿੱਖ ਸੰਗਤਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉੱਥੇ ਹੀ ਭਾਜਪਾ ਦੇ ਲੀਡਰ ਨੇ ਹਰਜੀਤ ਗਰੇਵਾਲ ਵੱਲੋਂ ਕਿਹਾ ਗਿਆ ਕਿ ਰਾਮ ਰਹੀਮ ਦੇ ਪੰਜ ਕਰੋੜ ਫੋਲੋਵਰ ਨੇ, ਐਸਜੀਪੀਸੀ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ।
ਇੱਥੇ ਭਾਰਤੀ ਜਨਤਾ ਪਾਰਟੀ ਕੋਲ ਇਹੋ ਜਿਹੇ ਆਗੂ ਬੈਠੇ ਆ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਵੇ ਆ। ਪੰਜ ਕਰੋੜ ਫਾਲੋਅਰ ਹੋਣ, ਪੰਜਾਹ ਕਰੋੜ ਹੋਣ, ਪਰ ਗੱਲ ਤਾਂ ਕਾਨੂੰਨ ਦੀ ਹੈ, ਦਾਇਰੇ ਦੀ ਹੈ। ਤੁਸੀਂ ਇਹਨੂੰ ਗਿਆਰਾਂ ਵਾਰ ਪਰੋਲ ਤੁਹਾਡੇ ਕਾਨੂੰਨ ਨੇ ਦੇਤੀ ਤੇ ਕਾਨੂੰਨ ਬਦਲਿਆ ਕੀ ਨਹੀਂ ਹੈ ਤੁਹਾਡੀ ਭਾਰਤੀ ਜਨਤਾ ਪਾਰਟੀ ਨੇ। ਇਹ ਜਿਹੜੇ ਇਹ ਕਹਿੰਦੇ ਨੇ ਇਹਦਾ ਪੰਜ ਕਰੋੜ ਫਾਲੋਅਰ ਹੈ, ਜਿਹੜੇ ਬੰਦੀ ਸਿੰਘ ਸਜ਼ਾਵਾਂ ਵੀ ਕੱਟ ਚੁੱਕੇ ਨੇ, ਉਹਨਾਂ ਬਾਰੇ ਤੁਹਾਡਾ ਕਾਨੂੰਨ ਕਿਉਂ ਬਦਲ ਜਾਂਦਾ ਜਾ ਕੇ? ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਸਿਆਸਤ ਕਰਦੀ ਹੈ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ।
Bhai Balwant Singh Rajoana ਜੋ ਕਿ ਪਟਿਆਲੇ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਅੱਜ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਮੁਲਾਕਾਤ ਲਈ ਆਏ ਸੀ ਉਹਨਾਂ ਨਾਲ।
ਇਹ Jathedar ਸਾਹਿਬ ਤੇ ਪ੍ਰਧਾਨ ਸਾਹਿਬ ਦਾ ਕੋਈ ਅਕਸਰ ਨਹੀਂ ਆਉਣਾ ਹੋਇਆ, ਇਹ ਪਰਦੇ ਦੇ ਪਿੱਛੇ ਕੋਈ ਖਿਚੜੀ ਜਿਹੜੀ ਰਿੱਝ ਰਹੀ ਹੈ। ਕਿਤੇ ਸਾਰੀ ਜਾਂਦੀ ਦੇਖ ਕੇ ਅੱਧੀ ਦੀਏ ਛੱਡ, ਪ੍ਰਧਾਨ ਸਾਹਿਬ ਇਹ ਤਾਂ ਨਹੀਂ ਕਹਿ ਦੇਣਗੇ ਵੀ ਸਾਂਝਾ ਜਿਹਾ ਬੰਦਾ ਜੀ, ਚਲੋ ਰਾਜੋਆਣਾ ਸਾਹਿਬ ਨੂੰ Akali Dal ਦਾ ਪ੍ਰਧਾਨ ਹੀ ਬਣਾ ਦਿਓ।
ਸੁਖਜਿੰਦਰ ਰੰਧਾਵਾ ਨੇ ਜੋ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਵੀ ਹੁਣ ਆਮ ਆਦਮੀ ਪਾਰਟੀ ਨੂੰ ਡੇਰਾ ਮੁਖੀ ਨੂੰ ਲੈ ਕੇ ਘੇਰਿਆ ਗਿਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਆ ਉਹ ਚੁੱਪ ਕਿਉਂ ਹੈ ਜੀ?
ਉਹਨਾਂ ਨੇ ਮੁੱਖ ਮੰਤਰੀ Bhagwant Mann ਦੇ ਉੱਤੇ ਤੰਜ ਕੱਸਿਆ ਕਿ ਇਹਨਾਂ ਨੇ ਇਸ ਡੇਰੇ ਵਾਲੇ ਨੂੰ ਹੁਣ ਤੱਕ ਗਿਆਰਾਂ ਵਾਰ ਪੈਰੋਲ ਮਿਲ ਚੁੱਕੀ ਹੈ। ਮੇਰਾ ਨਹੀਂ ਖਿਆਲ ਇੰਨੇ ਘੱਟ ਸਮੇਂ ਦੇ ਵਿੱਚ ਕਿਸੇ ਹੋਰ ਦਾ ਦੂਜਾ ਨਾਂ ਹੋਵੇ। ਵੋਟਾਂ ਦਾ ਰਾਜ ਹੈ, ਜਿਹੜੀਆਂ ਗਲਤੀਆਂ ਇੱਥੇ ਪੰਜਾਬ ਦੇ ਵਿੱਚ ਹੋਈਆਂ ਉਹ ਵੋਟਾਂ ਕਰਕੇ ਹੋਈਆਂ
ਜੀ।
ਤੁਸੀਂ ਆਪਦੇ ਸਿਧਾਂਤ ਤੋਂ ਭੱਜ ਗਏ, ਦੂਜੇ ਦਾ ਭਾਲਦੇ ਫਿਰਦੇ ਹੋ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਅੱਜ ਰਾਮ ਰਹੀਮ ਨੂੰ ਮੁੜ ਤੋਂ ਪੈਰੋਲ ਦੇ ਦਿੱਤੀ ਗਈ ਹੈ, ਜਿਹਦੇ ਚੱਲਦੇ ਸਿੱਖ ਸੰਗਤਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉੱਥੇ ਹੀ ਭਾਜਪਾ ਦੇ ਲੀਡਰ ਨੇ ਹਰਜੀਤ ਗਰੇਵਾਲ ਵੱਲੋਂ ਕਿਹਾ ਗਿਆ ਕਿ ਰਾਮ ਰਹੀਮ ਦੇ ਪੰਜ ਕਰੋੜ ਫੋਲੋਵਰ ਨੇ, ਐਸਜੀਪੀਸੀ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ।
ਇੱਥੇ ਭਾਰਤੀ ਜਨਤਾ ਪਾਰਟੀ ਕੋਲ ਇਹੋ ਜਿਹੇ ਆਗੂ ਬੈਠੇ ਹੈ ਜਿਨ੍ਹਾਂ ਦੇ ਕੰਨਾਂ ਤੱਕ ਮੂੰਹ ਪਾਟੇ ਵੇ ਹੈ। ਉਹਨਾਂ ਨੇ ਕੋਈ ਵੀ ਹੋ ਜਾਵੇ, ਉਹਦੀ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਕੋਈ ਵੀ ਹੋਵੇ ਜਿਹੜਾ ਉੱਥੇ ਬੈਠ ਕੇ ਉਹਨਾਂ ਨੇ ਉਹਨਾਂ ਦੀ ਚਾਪਲੂਸੀ ਕਰਨੀ ਹੈ। ਮੈਂ ਕਿਸੇ ਵੀ ਆਗੂ ਦਾ ਨਾਂ ਨਹੀਂ ਲੈਂਦਾ ਭਾਰਤੀ ਜਨਤਾ ਪਾਰਟੀ ਵਾਲੇ ਦਾ। ਪੰਜ ਕਰੋੜ ਫਾਲੋਅਰ ਹੋਣ, ਪੰਜਾਹ ਕਰੋੜ ਹੋਣ, ਪਰ ਗੱਲ ਤਾਂ ਕਾਨੂੰਨ ਦੀ ਹੈ, ਦਾਇਰੇ ਦੀ ਹੈ। ਤੁਸੀਂ ਇਹਨੂੰ ਗਿਆਰਾਂ ਵਾਰ ਪਰੋਲ ਤੁਹਾਡੇ ਕਾਨੂੰਨ ਨੇ ਦੇਤੀ ਤੇ ਕਾਨੂੰਨ ਬਦਲਿਆ ਕੀ ਨਹੀਂ ਹੈ ਤੁਹਾਡੀ ਭਾਰਤੀ ਜਨਤਾ ਪਾਰਟੀ ਨੇ? ਤੁਸੀਂ ਇਕਵੰਜਾ ਲੱਖ ਇਹਨੂੰ ਸ਼ਗਨ ਚੜਾਉਣ ਗਏ, ਜਦੋਂ ਇਹਨੂੰ ਸਜ਼ਾ ਹੋਈ ਆ ਦੋ ਹਜ਼ਾਰ ਸਤਾਰਾਂ ਚ, ਉਦੋਂ ਵੀ ਪੰਦਰਾਂ ਅਗਸਤ ਆਇਆ ਸੀ, ਕਹਿੰਦੇ ਇਹਦਾ ਜਨਮ ਦਿਨ ਹੈ। ਆਮ ਲੋਕਾਂ ਦੇ ਵਿੱਚ ਇਹਦਾ ਵੀ ਸ਼ੰਕਾ ਵੀ ਜਨਮ ਦਿਨ ਹੈ ਵੀ ਹੈ ਕਿ ਨਹੀਂ ਹੈ। ਇਹਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਇਹ ਭਾਰਤੀ ਜਨਤਾ ਪਾਰਟੀ ਦੇ ਆਗੂ ਦੱਸ ਦੇਣਗੇ ਕਿ ਡੇਰੇ ਦੇ ਵਿੱਚ ਬੈਠਿਆ ਕਿਵੇਂ ਸੀ ਜਾ ਕੇ, ਕਿਹਨੇ ਬਿਠਾਇਆ ਸੀ। ਹੁਣ ਤੁਹਾਡੇ ਕੋਲ ਕੇਂਦਰ ਦੇ ਵਿੱਚ ਸਰਕਾਰ ਹੈ, ਏਜੰਸੀਆਂ ਤੁਹਾਡੇ ਕੋਲ ਨੇ, ਉਹਦੀ ਜਾਣਕਾਰੀ ਦੇ ਦਿਓਗਾ ਪੂਰੀ। ਸਾਰੀ ਦੁਨੀਆ ਜਾਣਦੀ ਹੈ, ਦੋਸ਼ ਇੱਕ ਪੁਰਾਣੇ ਖਾੜਕੂ ਤੇ ਲੱਗਦਾ ਹੈ ਕਿ ਉਹਦੇ ਆਸ਼ੀਰਵਾਦ ਸਦਕਾ ਇਹਨੂੰ ਇਹ ਇਸ ਤਰ੍ਹਾਂ ਦਾ ਸਥਾਨ ਮਿਲਿਆ ਸੀ। ਇਸ ਤੋਂ ਪਹਿਲਾਂ ਇਸ ਡੇਰੇ ਦੇ ਜਿੰਨੇ ਵੀ ਮੁਖੀ ਆਏ ਨੇ, ਉਹਨਾਂ ਤੇ ਇਸ ਕਿਸਮ ਦਾ ਕੋਈ ਇਲਜ਼ਾਮ ਨਹੀਂ ਸੀ। ਉਹ ਕਿਸੇ 'ਚ ਦਖਲਅੰਦਾਜ਼ੀ ਵੀ ਨਹੀਂ ਸੀ ਕਰਦੇ। ਇਹਨਾਂ ਦੇ ਸ਼ਾਹ ਮਸਤਾਨਾ ਜੀ, ਉਦੋਂ ਬਾਅਦ ਸ਼ਾਹ ਸਤਨਾਮ ਜੀ ਆਏ, ਕਦੇ ਵੀ ਉਹਨਾਂ ਨੇ ਕਿਸੇ ਨਾਲ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕੀਤੀ, ਆਪਣੇ ਗੱਲ ਕਰਦੇ ਸੀ। ਇਹ ਜਿਹੜੇ ਹਰਿਆਣੇ ਦੇ ਵਿੱਚ ਕਾਨੂੰਨ ਬਦਲੇ ਵਾਰ-ਵਾਰ, ਉਹ ਇਹਦੇ ਤਾਂ ਬਦਲਤੇ। ਇਹ ਜਿਹੜੇ ਇਹ ਕਹਿੰਦੇ ਨੇ ਇਹਦਾ ਪੰਜ ਕਰੋੜ ਫਾਲੋਅਰ ਹੈ, ਜਿਹੜੇ ਬੰਦੀ ਸਿੰਘ ਸਜ਼ਾਵਾਂ ਵੀ ਕੱਟ ਚੁੱਕੇ ਨੇ, ਉਹਨਾਂ ਬਾਰੇ ਤੁਹਾਡਾ ਕਾਨੂੰਨ ਕਿਉਂ ਬਦਲ ਜਾਂਦਾ ਜਾ ਕੇ? ਉੱਥੇ ਤੁਸੀਂ ਕਿਉਂ ਨਹੀਂ ਬੋਲਦੇ? ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਸਿਆਸਤ ਕਰਦੀ ਹੈ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ। ਤੁਸੀਂ ਕਿੰਨਾ ਕੁ ਕੇਸ ਨੂੰ ਫਾਲੋ ਕੀਤਾ ਅਦਾਲਤ ਦੇ ਵਿੱਚ? ਤੇ ਤੁਸੀਂ ਤਾਂ ਇਸ ਗੱਲ 'ਚ ਫਸੇ ਫਿਰਦੇ ਹੋ ਕਿ ਇਹਨੂੰ ਬਿਨਾਂ ਮੰਗੇ ਮਾਫੀ ਦਿੱਤੀ, ਕਿਉਂਕਿ ਤੁਹਾਡੇ ਸਿਆਸੀ ਪ੍ਰਭੂਆਂ ਨੂੰ ਲੋੜ ਸੀ ਉਦੋਂ ਇਹਦੀ।
ਇਹਨੇ ਡਫਾਂਗ ਰਚਿਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਂਗ ਰਚ ਕੇ ਉਹਦੇ ਵਿੱਚ ਕਿਹੜੇ ਕਿਹੜੇ ਦਾ ਰੋਲ ਹੈ। ਤੁਸੀਂ ਇਹਨਾਂ ਅਦਾਲਤਾਂ 'ਚ ਤਾਂ ਛੁਟਕਾਰਾ ਪਾਲੋਗੇ, ਪਰ ਜਿਹੜੀਆਂ ਕੁੰਵਰ ਵਿਜੇ ਪ੍ਰਤਾਪ ਸਿੰਘ, ਰਣਵੀਰ ਸਿੰਘ ਖੱਡਾ ਜਾਂ ਜਸਟਿਸ ਰਣਜੀਤ ਸਿੰਘ ਕਹਿੰਦੇ ਆ ਕਿ ਸਜ਼ਾ ਤਾਂ ਤੁਹਾਨੂੰ ਦੇਤੀ ਉਸ ਅਦਾਲਤ ਨੇ, ਭਟਕਦੇ ਤੁਰੇ ਫਿਰਦੇ ਹੋ, ਸੰਗਤ ਤੁਹਾਡੇ ਨਾਲ ਹੈ ਨਹੀਂ, ਆ ਦਸ ਬੰਦੇ ਨੇ, ਇੱਧਰ ਖੜਾ ਲਓ ਜਾਂ ਉੱਧਰ ਖੜਾ ਲਓ। ਕਿਉਂ ਇਹਨਾਂ ਦਾ ਪਸਾਰ ਹੋਇਆ? ਕਦੇ ਧਾਮੀ ਸਾਹਿਬ ਇਸ ਗੱਲ ਬਾਰੇ ਦੱਸਣਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਕਰਕੇ ਬਣੀ ਸੀ, ਉਹ ਸਿੱਖੀ ਦਾ ਪ੍ਰਚਾਰ ਕਰੇ, ਆਪ ਦਾ ਪ੍ਰਚਾਰ ਕਰੇ। ਕਦੇ ਤੁਹਾਡੇ ਤੇ ਨੱਬੇ ਲੱਖ ਦੇ ਇਸ਼ਤਿਹਾਰਾਂ ਦਾ ਦੋਸ਼ ਲੱਗ ਜਾਂਦਾ, ਕਦੇ ਬਾਰਾਂ ਕਰੋੜ ਦਾ ਤੰਬੂ ਦੇ ਦੋਸ਼ ਲੱਗ ਜਾਂਦੇ ਆ। ਤੇ ਜੇ ਇਹੀ ਪੈਸਾ ਅਸੀਂ ਸਿੱਖੀ ਦੇ ਪ੍ਰਚਾਰ ਤੇ ਲਾਉਂਦੇ, ਇੱਕ ਬੜੇ ਵੱਡੇ ਪੱਤਰਕਾਰ ਨੇ ਪੱਟੀ ਸਾਹਿਬ, ਉਹ ਦੱਸ ਰਹੇ ਸੀ ਇਹਨਾਂ ਦੇ ਸੇਵਾਦਾਰਾਂ ਤੋਂ ਗ੍ਰੰਥੀ ਬਣਾ ਦਿੰਦੇ ਆ ਤੇ ਗ੍ਰੰਥੀ ਇੱਕ ਪਰਸੈਂਟ ਹੋਣਗੇ ਜਿਹੜੇ ਪੜ੍ਹੇ ਲਿਖੇ ਨੇ, ਨੜਿਨਵੇਂ ਪਚਾਨਵੇਂ ਪਰਸੈਂਟ ਤੋਂ ਵੱਧ ਉਹ ਕੋਈ ਮੈਟ੍ਰਿਕ ਹੈ, ਕੋਈ ਅੱਠਵੀਂ ਪਾਸ ਹੈ। ਕਿਉਂ ਨਹੀਂ ਉੱਥੇ ਬਹੁ ਭਾਸ਼ਾਈ ਭਾਸ਼ਾ ਦੇ ਗਿਆਨ ਵਾਲੇ ਲੋਕਾਂ ਨੂੰ ਲਿਆਂਦਾ ਜਾਂਦਾ ਤਾਂ ਕਿ ਜੇ ਕੋਈ ਅੰਤਰਰਾਸ਼ਟਰੀ ਪੱਧਰ ਤੋਂ ਆ ਜੇ, ਜਿਹਨੂੰ ਪੰਜਾਬੀ ਦਾ ਗਿਆਨ ਨਾ ਹੋਵੇ, ਉਹ ਉਹਨਾਂ ਦੀ ਭਾਸ਼ਾ ਜਾਂ ਕੌਮੀ ਭਾਸ਼ਾ ਜਿਹੜੀ ਸਾਡੀ ਭਾਰਤ ਦੀ ਹੈ ਉਹ ਹਿੰਦੀ ਹੈ ਤੇ ਕੌਮਾਂਤਰੀ ਪੱਧਰ ਤੇ ਅੰਗਰੇਜ਼ੀ ਹੈ, ਉਹਦੇ ਵਿੱਚ ਦੱਸ ਸਕਣ ਕਿੰਨੇ ਨੇ। ਸੋ ਤੁਸੀਂ ਆਪ ਜਿਹੜਾ ਕੁਛ ਕੀਤਾ ਉਹਦਾ ਵੀ ਜਵਾਬ ਦਿਓ। ਤੇ ਤੁਸੀਂ ਫਿਰ ਜਦੋਂ ਇਹਨੂੰ ਪੈਰੋਲ ਮਿਲਦੀ ਹੈ, ਇਹਦਾ ਕੇਸ ਚੱਲਿਆ, ਉਦੋਂ ਕਿਉਂ ਨਾ ਲੜਿਆ? ਇੱਕ ਦਿਨ 'ਚ ਤੁਹਾਨੂੰ ਇਹ ਸਜ਼ਾ ਹੋਈ ਨਹੀਂ। ਉਸ ਵੇਲੇ ਜੋ ਕੁਝ ਵਾਪਰਿਆ, ਜੇ ਜਸਟਿਸ ਰਣਜੀਤ ਸਿੰਘ ਨਾ ਹੁੰਦੇ ਪੰਜਾਬ ਤੇ ਹਰਿਆਣਾ ਨਾ, justice S S R O, justice Ranjit Singh ਨੇ ਤਾਂ ਜਾਂਚ ਕੀਤੀ ਸੀ, ਜਿਹੜੇ ਅੱਜ ਕੱਲ੍ਹ ਗੁਰਦੁਆਰਾ ਕਮਿਸ਼ਨ ਦੇ ਚੇਅਰਮੈਨ ਨੇ, ਤਾਂ ਉਸ ਵੇਲੇ ਦੇ ਹਾਲਾਤ ਬੇਕਾਬੂ ਹੋਏ। ਸਾਡੇ ਲੱਖ ਵਿਚਾਰਕ ਮਤਭੇਦ ਹੁਣ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਜੋ ਕੁਝ ਪੰਚਕੂਲੇ ਦੇ ਵਿੱਚ ਇਹਦੀ ਸਜ਼ਾ ਅਨਾਉਂਸ ਕਰ ਸਜ਼ਾ ਨਹੀਂ ਅਨਾਉਂਸ ਕੀਤੀ ਸੀ, ਇਹਨੂੰ ਦੋਸ਼ੀ ਅਨਾਉਂਸ ਕੀਤਾ ਸੀ, ਉਸ ਦਿਨ ਵਾਪਰਿਆ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ, ਸਾਰਾ ਧਮੱਚੜ ਹਰਿਆਣੇ 'ਚ ਪਿਆ, ਅੱਗਾਂ ਲੱਗੀਆਂ, ਬਹੁਤ ਕੁਝ ਹੋਇਆ। ਨਾਲ ਲੱਗਦਾ ਜੀਰਕਪੁਰ ਦੋ ਕਿਲੋਮੀਟਰ ਹੀ ਸੀ, ਉੱਥੇ ਇੱਕ ਵੀ ਚੀਜ਼ ਹੋਈ।
ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਚੀਜ਼ ਨੂੰ ਸਾਂਭਿਆ। ਉਹਨਾਂ 'ਚ ਬਹੁਤ ਔਗਣ ਹੋਣਗੇ, ਪਰ ਪ੍ਰਬੰਧਕੀ ਤੌਰ ਤੇ ਜਿਹੜਾ ਕੁਝ ਉਹਨਾਂ ਨੇ ਉੱਥੇ ਉਦੋਂ ਕੀਤਾ, ਪੰਜਾਬ ਬਚਿਆ, ਪੰਜਾਬ 'ਚ ਕੁਝ ਨਹੀਂ ਹੋਣ ਦਿੱਤਾ। ਔਰ ਇਹ ਜਿਹੜੇ ਡੇਰੇ ਵਾਲੇ ਉੱਥੇ ਗਏ ਸੀ, ਉਹ ਜਾਣਦੇ ਨੇ ਕਿ ਜੀਰਕਪੁਰ ਤੋਂ ਲੈ ਕੇ ਮਾਨਸਾ ਤੱਕ ਮੇਰੇ ਖਿਆਲ ਸੱਤ ਅੱਠ ਥਾਵਾਂ ਤੇ ਡਾਂਗ ਫਿਰੀ ਸੀ ਜਾਂਦਿਆਂ ਤੇ।
ਜੀ
ਉਹਨਾਂ ਨੇ ਜਿਹੜੀਆਂ ਔਰਤਾਂ ਤੇ ਹੋਰ ਸੀ ਉਹਨਾਂ ਨੂੰ ਵੀ ਅੱਗੇ ਤੌਰ ਦੇ ਉੱਤੇ ਤੋਰਿਆ। ਸੋ ਜਿਹੜਾ ਇਹ ਮਾਮਲਾ ਹੈ, ਇਹਦੇ ਉੱਤੇ ਉਹ ਸ਼੍ਰੋਮਣੀ ਕਮੇਟੀ ਇਹਨਾਂ ਤੇ ਇਲਜ਼ਾਮ ਲਾਉਂਦੀ ਹੈ, ਪਰ ਸ਼੍ਰੋਮਣੀ ਕਮੇਟੀ ਨੂੰ ਵੀ ਚਾਹੀਦਾ ਜਿਸ ਮਕਸਦ ਲਈ ਉਹਨਾਂ ਨੂੰ ਬਣਾਇਆ ਗਿਆ ਉਹਦਾ ਧਿਆਨ ਵੱਧ ਦੇਣ, ਨਾ ਕਿ ਇੱਕ ਪਰਿਵਾਰ ਨੂੰ ਬਚਾਉਣ ਦਾ।
ਜੀ। ਸੋ ਦੂਜੇ ਪਾਸੇ ਸੁਖਜਿੰਦਰ ਰੰਧਾਵਾ ਨੇ, ਜੋ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਵੀ ਹੁਣ ਆਮ ਆਦਮੀ ਪਾਰਟੀ ਨੂੰ ਡੇਰਾ ਮੁਖੀ ਨੂੰ ਲੈ ਕੇ ਘੇਰਿਆ ਗਿਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਆ ਉਹ ਚੁੱਪ ਕਿਉਂ ਹੈ ਜੀ?
ਦੇਖੋ, ਉਹਨਾਂ ਨੇ ਮੁੱਖ ਮੰਤਰੀ Bhagwant Mann ਦੇ ਉੱਤੇ ਤੰਜ ਕੱਸਿਆ ਕਿ ਇਹਨਾਂ ਨੇ ਇਸ ਡੇਰੇ ਵਾਲੇ ਨੂੰ ਹੁਣ ਤੱਕ ਗਿਆਰਾਂ ਵਾਰ ਪੈਰੋਲ ਮਿਲ ਚੁੱਕੀ ਹੈ। ਮੇਰਾ ਨਹੀਂ ਖਿਆਲ ਇੰਨੇ ਘੱਟ ਸਮੇਂ ਦੇ ਵਿੱਚ ਕਿਸੇ ਹੋਰ ਦਾ ਦੂਜਾ ਨਾਮ ਹੋਵੇ। ਵੋਟਾਂ ਦਾ ਰਾਜ ਹੈ, ਜਿਹੜੀਆਂ ਗਲਤੀਆਂ ਇੱਥੇ ਪੰਜਾਬ ਦੇ ਵਿੱਚ ਹੋਈਆਂ ਉਹ ਵੋਟਾਂ ਕਰਕੇ ਹੋਈਆਂ।
ਜੀ।
ਤੁਸੀਂ ਆਪਦੇ ਸਿਧਾਂਤ ਤੋਂ ਭੱਜ ਗਏ, ਦੂਜੇ ਦਾ ਭਾਲਦੇ ਫਿਰਦੇ ਹੋ। ਤੇ ਉਹਨਾਂ ਨੇ ਮੁੱਖ ਮੰਤਰੀ Bhagwant Mann ਤੋਂ ਸਵਾਲ ਕੀਤਾ ਹੈ ਕਿ ਤੁਸੀਂ ਕਦੇ ਇੰਟਰਫੀਅਰ ਕੀਤਾ? ਤੁਹਾਡੀ ਗੁਆਂਢੀ ਰਾਜ ਦਾ ਜਿਹੜਾ ਮੁੱਖ ਮੰਤਰੀ ਹੈ ਉਹਦੇ ਨਾਲ ਗੱਲ ਉਠਾਈ ਹੈ ਕਿ ਇਹਨੂੰ ਉਹਨਾਂ ਨੇ ਆਪਣਾ ਦੇਖਣਾ। ਉਹਨਾਂ ਦੇ ਉਹ ਦਾਅਵਾ ਕਰਦਾ ਕਿ ਮੇਰੇ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ ਫਾਲੋਅਰ ਨੇ, ਪੰਜਾਬ 'ਚ ਨੇ, ਦਿੱਲੀ 'ਚ ਨੇ, ਪਰ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਕਦੇ ਪੰਜ ਸੱਤ ਸੀਟਾਂ ਤੋਂ ਵੱਧ ਆਈਆਂ ਨਹੀਂ, ਫਾਲੋਅਰ ਇਹਦਾ ਤੀਹ ਲੱਖ ਹੈ
ਜੀ।
ਸੋ ਮੈਂ ਜਿਹੜੀ ਇਸ ਰੰਧਾਵਾ ਸਾਹਿਬ ਨੇ ਗੱਲ ਕੀਤੀ ਹੈ ਉਹ ਠੀਕ ਕੀਤੀ ਹੈ, ਲੇਕਿਨ ਇਸ ਵਾਰ ਜਿਹੜੀ ਪੈਰੋਲ ਮਿਲੀ ਹੈ, ਕਿਉਂਕਿ ਪਿਛਲੀ ਵਾਰੀ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਆਖਤਾ ਸੀ ਕਿ ਇਹਨੂੰ ਪੈਰੋਲ ਦੇਣ ਤੋਂ ਪਹਿਲਾਂ ਸਾਡੇ ਕੋਲ ਦਰਖਾਸਤ ਪਾਈ ਜਾਵੇ, ਦਰਖਾਸਤ ਉੱਤੇ ਪਾਈ ਗਈ ਸੀ। ਜਿਹੜਾ ਨਿਯਮ ਹਰਿਆਣਾ ਦੀ ਸਰਕਾਰ ਨੇ ਬਦਲਤਾ ਤੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਕਿਹੜਾ ਬਾਹਰ ਜਾਵੇ ਉਹਦੇ ਤੋਂ, ਇਹਦੇ ਵਾਸਤੇ ਨਿਯਮ ਬਦਲ ਗਏ। ਇਹ ਭਾਰਤ ਦਾ ਕਾਨੂੰਨ ਹੈ, ਲੋਕਾਂ ਵਾਸਤੇ ਬਹੁਤ ਸਖਤ ਹੈ, ਦੂਜਿਆਂ ਵਾਸਤੇ ਮੋਮ ਦਾ ਹੈ। ਮਾੜਾ ਜਿਹਾ ਗਰਮ ਕਰੋ, ਜਿੱਧਰ ਨੂੰ ਮਰਜ਼ੀ ਮਰੋੜ ਲਓ।
ਜੀ। ਸੋ ਦੂਜੇ ਪਾਸੇ Bhai Balwant Singh Rajoana, ਜੋ ਕਿ ਪਟਿਆਲੇ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਅੱਜ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ Raghbir Singh ਜੀ ਮੁਲਾਕਾਤ ਲਈ ਆਏ ਸੀ ਉਹਨਾਂ ਨਾਲ।
ਦੇਖੋ, ਕਹਿੰਦੇ ਉਹ ਆਏ ਤੇ ਪ੍ਰਧਾਨ ਸਾਹਿਬ ਆਏ ਨੇ ਹਰਜਿੰਦਰ ਸਿੰਘ ਧਾਮੀ ਸਾਹਿਬ, ਕਹਿੰਦੇ ਕਿ ਚੁਸਤ ਚਲਾਕੀਆਂ ਬਹੁਤ ਚੱਲਦੀਆਂ ਨੇ। ਗੁਰਦਾਸ ਮਾਨ ਸਾਹਿਬ ਕਹਿੰਦੇ ਇੱਥੇ ਚੁਸਤ ਚਲਾਕੀ ਨਹੀਂ ਚੱਲਣੀ ਤੇ ਕਸੀਮਾਂ ਜਰਬਾਂ ਦੀ, ਨੀਵਾਂ ਹੋ ਕੇ ਲੁੱਟ ਲੈ ਬੇਸ਼ੱਕ ਦੌਲਤ ਅਰਬਾਂ ਦੀ।
ਇਹ Jathedar ਸਾਹਿਬ ਤੇ ਪ੍ਰਧਾਨ ਸਾਹਿਬ ਦਾ ਕੋਈ ਅਕਸਰ ਨਹੀਂ ਆਉਣਾ ਹੋਇਆ, ਇਹ ਪਰਦੇ ਦੇ ਪਿੱਛੇ ਕੋਈ ਖਿਚੜੀ ਜਿਹੜੀ ਰਿੱਝ ਰਹੀ ਹੈ, ਉਹਦਾ ਨੇੜੇ ਭਵਿੱਖ 'ਚ ਪਤਾ ਲੱਗ ਜਾਏਗਾ। ਇਹ ਚਰਚਾ ਇੱਕ ਵਾਰ ਪਹਿਲਾਂ ਵੀ ਚੱਲੀ ਸੀ ਕਿ Bhai Balwant Singh Rajoana ਨੂੰ Jathedar ਬਣਾ ਦਿਓ ਅਕਾਲ ਤਖਤ ਸਾਹਿਬ ਦਾ। ਇਹ ਵੀ ਚੱਲੀ ਹੈ ਕਿਤੇ ਸਾਰੀ ਜਾਂਦੀ ਦੇਖ ਕੇ ਅੱਧੀ ਦੀਏ ਛੱਡ, ਪ੍ਰਧਾਨ ਸਾਹਿਬ ਇਹ ਤਾਂ ਨਹੀਂ ਕਹਿ ਦੇਣਗੇ ਵੀ ਸਾਂਝਾ ਜਿਹਾ ਬੰਦਾ ਜੀ, ਚਲੋ ਰਾਜੋਆਣਾ ਸਾਹਿਬ ਨੂੰ Akali Dal ਦਾ ਪ੍ਰਧਾਨ ਹੀ ਬਣਾ ਦਿਓ। ਸੰਗਤ ਦਾ, ਸੰਗਤ ਮੰਨਦੀ ਹੈ ਸਿਰ ਮੱਥੇ, ਸੰਗਤ ਨਹੀਂ ਮੰਨਦੀ ਉਹਨਾਂ ਦੀ ਮਰਜ਼ੀ। ਆਏ ਨੇ ਧਾਮੀ ਸਾਹਿਬ ਨੇ ਇਹਨਾਂ ਗੱਲ ਕਹਿ ਕੇ ਟਾਲਤੀ ਕਿ ਇਹ ਤਾਂ ਸਾਡਾ ਪਰਿਵਾਰਕ ਗੱਲ ਸੀ। ਪਰਿਵਾਰ ਦਾ ਪਤਾ ਨਹੀਂ ਕਿਹੜਾ ਰਿਸ਼ਤਾ ਧਾਮੀ ਸਾਹਿਬ ਦਾ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨਾਲ। ਇਹਨਾਂ ਨੇ ਦਾਅ ਤਾਂ ਉਦੋਂ ਵੀ ਖੇਡਿਆ ਸੀ ਜਦੋਂ ਸੰਗਰੂਰ ਜਿਮਨੀ ਚੋਣ ਆਈ। ਹੁਣ ਇਹਨਾਂ ਨੂੰ ਬਹੁਤ ਯਾਦ ਆ ਗਿਆ ਕਿ ਭਾਈ ਬੀਬੀ ਕਮਲਦੀਪ ਕੌਰ ਉਹ ਪੰਥਕ ਉਮੀਦਵਾਰ ਹੋ ਸਕਦੀ ਹੈ। ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਬੀਬੀ ਰਾਜੋਆਣਾ ਪਟਿਆਲੇ ਤੋਂ ਖੜੀ ਸੀ, ਤੁਸੀਂ ਉਦੋਂ ਦੀਪਿੰਦਰ ਢਿੱਲੋਂ ਡੇਰਾ ਬੱਸੀ ਵਾਲੇ ਨੂੰ ਆਪਣਾ ਉਮੀਦਵਾਰ ਬਣਾ ਕੇ ਬਿਠਾ ਦਿੰਦੇ ਫਿਰ ਕਿ ਬੀਬੀ ਕਮਲਦੀਪ ਕੌਰ ਸਾਂਝੀ ਉਮੀਦਵਾਰ ਆ ਸਾਰਿਆਂ ਦੀ। ਇਹ ਸਮੇਂ-ਸਮੇਂ ਤੇ ਜਿਹੜਾ ਦਾਅ ਚੱਲਦੇ ਆ ਨਾ, ਜਦੋਂ ਮਾੜੇ ਦਿਨ ਹੋਣ ਉਹ ਕਹਿੰਦੇ ਫਿਰ ਸਾਰਾ ਕੁਝ ਪੁੱਠਾ ਪੈ ਜਾਂਦਾ। ਸੋ ਪਤਾ ਨਹੀਂ ਇਹਦਾ ਧਾਮੀ ਸਾਹਿਬ ਕਲੀਅਰ ਕਰਨ ਜਾਂ ਰਾਜੋਆਣਾ ਸਾਹਿਬ ਦੱਸ ਦੇਣਗੇ। ਉਹ ਆਮ ਤੌਰ ਤੇ ਜਦੋਂ ਬੀਬੀ ਕਮਲਦੀਪ ਕੌਰ ਮਿਲਣ ਜਾਂਦੇ ਨੇ ਚਿੱਠੀ ਲਿਖ ਦਿੰਦੇ ਹੁੰਦੇ ਨੇ, ਇੱਥੇ ਉਹ ਚਿੱਠੀ ਲਿਖਣਗੇ ਜਾਂ ਨਹੀਂ, ਕਲੀਅਰ ਕਰਨਗੇ ਕਿਉਂ ਆਏ ਸੀ, ਨਹੀਂ ਤਾਂ ਕਹਿੰਦਾ ਜਜਮਾਨਾ ਵਾਲ ਕਿੱਡੇ ਕਿੱਡੇ ਸਾਹਮਣੇ ਆਉਣਗੇ। ਇਹ ਗੁੱਝੇ ਭੇਦ ਨੇ ਜਿਹੜੇ ਪਰਦੇ ਦੇ ਪਿੱਛੇ ਜੋ ਕੁਝ ਹੋ ਰਿਹਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣ ਹੀ ਵਾਲਾ ਹੈ।
ਜੀ। ਸੋ ਹੁਣ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ, ਜੋ ਕਿ ਅੱਜ ਉਹਨਾਂ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ ਨੇ। ਢਿੱਲੋਂ ਸਾਹਿਬ, ਉਹ ਹਰੇਕ ਪ੍ਰੋਗਰਾਮ ਦੇ ਵਿੱਚ ਸ਼੍ਰੋਮਣੀ Akali Dal ਦੀ ਗੱਲ ਜ਼ਰੂਰ ਕਰਦੇ ਨੇ, ਜਿੱਥੇ ਅੱਜ ਉਹਨੇ ਕਿਹਾ ਕਿ ਪੱਚੀ ਸਾਲ ਰਾਜ ਕਰਨ ਦਾ ਦਾਅਵਾ ਕਰਦੇ ਸੀ ਸ਼੍ਰੋਮਣੀ Akali Dal, ਪਰ ਅੱਜ ਉਹਨਾਂ ਦੇ ਨਾਲ ਪੱਚੀ ਬੰਦੇ ਨਹੀਂ ਹੈਗੇ। ਜਿਹਦੇ ਚੱਲਦੇ ਅਰਸ਼ਦੀਪ ਸਿੰਘ ਕਲੇਰ, ਜੋ ਕਿ ਸ਼੍ਰੋਮਣੀ Akali Dal ਦੇ ਚੀਫ ਸਪੋਕਸਪਰਸਨ, ਉਹਨਾਂ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਕਿਹਾ ਕਿ ਤੁਸੀਂ ਪੱਚੀ ਬੰਦੇ ਗੱਲ ਛੱਡੋ, ਤੁਹਾਡੇ ਨਾਲ ਪੱਚੀ ਐਮਐਲਏ ਹੈਗੇ ਨੇ ਜੀ।
ਦੇਖੋ, ਹਰ ਬੰਦੇ ਨੂੰ ਕਹਿਣ ਦਾ ਆਪਣਾ ਅਧਿਕਾਰ ਹੈ। ਜੇ ਮੁੱਖ ਮੰਤਰੀ Akali Dal ਦੇ ਉੱਤੇ ਤੰਜ ਕੱਸਦਾ ਹੈ ਤੇ ਫਿਰ ਤੰਜ ਸਹਿਣ ਲਈ ਵੀ ਤਿਆਰ ਰਹੋ। ਅਰਸ਼ਦੀਪ ਸਿੰਘ ਕਲੇਰ ਸਾਡੇ ਪਟਿਆਲੇ ਦੇ ਬਹੁਤ ਸੀਨੀਅਰ ਵਕੀਲ, ਵੱਡੇ ਭਰਾ ਸਰਦਾਰ ਸਤਨਾਮ ਸਿੰਘ ਕਲੇਰ ਦੇ ਪੁੱਤਰ ਨੇ। ਕਲੇਰ ਸਾਹਿਬ ਉਹੀ ਸ਼ਖਸੀਅਤ ਨੇ ਜਿਨ੍ਹਾਂ ਨੇ ਬੀਬੀ ਜਗੀਰ ਕੌਰ ਵਾਲਾ ਕੇਸ ਲੜਿਆ। ਉਹ Akali Dal ਦੇ ਮੁੱਖ ਬੁਲਾਰੇ ਨੇ। ਉਹ ਕਹਿੰਦੇ ਕਿ ਮਾਨ ਸਾਹਿਬ ਭੁਲੇਖੇ ਦੇ ਵਿੱਚ ਤੁਸੀਂ ਆ ਗਏ, ਤੁਸੀਂ ਬਾਨਵੇਂ ਹੀਰੇ ਕਹਿੰਦੇ ਹੋ, ਪੱਚੀ ਹੈਗੇ ਤੁਹਾਡੇ ਨਾਲ ਕਿ ਸਾਰੇ ਕੇਜਰੀਵਾਲ ਦੇ ਇਸ਼ਾਰੇ ਤੇ ਨੱਚਦੇ ਆ?
ਉਹ ਕਹਿੰਦੇ ਕਿ ਇਹ ਆਖਰੀ ਮੌਕਾ ਹੈ, ਜਿੰਨੀਆਂ ਕਿ ਚੰਮਦੀਆਂ ਚਲਾਉਣੀਆਂ ਚਲਾ ਲਓ, ਐਦੂ ਬਾਅਦ ਇਹ ਤਾਂ ਲੋਕਾਂ ਚਾਹੀਏ। ਜੇ ਮਾਨ ਸਾਹਿਬ ਲੋਕਾਂ ਮੁਤਾਬਕ ਕੰਮ ਕਰਨਗੇ ਤੇ ਲੋਕ ਚੁਣ ਦੇਣਗੇ, ਉਹ ਵਾਰ-ਵਾਰ ਚੁਣ ਦੇਣਗੇ। ਪੱਛਮੀ ਬੰਗਾਲ ਦੇ ਵਿੱਚ ਜੋਤੀ ਬਾਸੂ ਲਗਾਤਾਰ ਸੱਤ ਵਾਰ ਬਣੇ ਮੁੱਖ ਮੰਤਰੀ, ਲਗਾਤਾਰ ਤੀਹ ਸਾਲ ਤੋਂ ਵੱਧ। ਦਿੱਲੀ ਦੇ ਵਿੱਚ ਬੀਬੀ ਸ਼ੀਲਾ ਦੀਕਸ਼ਿਤ ਤਿੰਨ ਵਾਰੀ ਬਣੀ, ਪੰਦਰਾਂ ਸਾਲ ਰਾਜ ਕੀਤਾ। ਅਰਵਿੰਦ ਕੇਜਰੀਵਾਲ ਵੀ ਤੀਜੀ ਵਾਰ ਹੈ, ਪਰ ਪੰਦਰਾਂ ਸਾਲ ਦਾ ਉਹਨਾਂ ਦਾ ਰਿਕਾਰਡ ਨਹੀਂ। ਦੋ ਦੋ ਵਾਰ ਵਾਲੇ ਤਾਂ ਕਈ ਹੈ, ਖੱਟੜ ਸਾਹਿਬ ਦੂਜੀ ਵਾਰ ਸੀ। ਸੋ ਇੱਥੇ ਪੰਜਾਬ ਦੇ ਵਿੱਚ ਬਾਦਲ ਸਾਹਿਬ ਦਾ ਰਿਕਾਰਡ ਹੈ ਬਸ, ਉਹ ਦੋ ਵਾਰ ਬਣੇ ਲਗਾਤਾਰ, ਹੋਰ ਕਿਸੇ ਦੇ ਹਿੱਸੇ 'ਚ ਕੋਈ ਰਿਕਾਰਡ ਨਹੀਂ ਆਇਆ। ਪੰਜ ਵਾਰ ਦਾ ਰਿਕਾਰਡ ਵੀ ਉਹਨਾਂ ਦਾ, ਮੇਰਾ ਖਿਆਲ ਪੰਜ ਵਾਰ ਦਾ ਦੂਜਾ ਆਪਣੀ ਉਮਰ 'ਚ ਤਾਂ ਆਪਾਂ ਦੇਖਣਾ ਨਹੀਂ। ਸੋ ਅਰਸ਼ਦੀਪ ਸਿੰਘ ਕਲੇਰ ਦਾ ਕਹਿਣਾ ਹੈ ਕਿ ਅੱਜ ਚੋਣਾਂ ਪੰਜਾਬ ਦੇ ਵਿੱਚ ਹੋ ਜਾਣ, ਮਾਨ ਸਾਹਿਬ ਤੁਹਾਡੇ ਬਾਨਵੇਂ ਹੀ ਰਿਹਾ, ਪਹਿਲਾਂ ਤੁਸੀਂ ਆਹ ਰਿਜ਼ਲਟ ਦੇਖ ਲਓ, ਤੁਸੀਂ ਤੇਰਾਂ ਕਹਿੰਦੇ ਸੀ, ਏਕਾ ਕੱਟਿਆ ਗਿਆ, ਤਿੰਨ ਰਹਿ ਗਏ। ਸੋ ਸਿਆਸੀ ਨੇ, ਸਿਆਸੀ ਪਾਰਟੀਆਂ ਦੇ ਆਗੂ ਨੇ ਇੱਕ ਦੂਜੇ ਦੀ ਚੁੰਝ ਚਰਚਾ ਇਸੇ ਤਰ੍ਹਾਂ ਕਰਦੇ ਰਹਿਣਾ।
ਜੀ। ਸੋ ਢਿੱਲੋਂ ਸਾਹਿਬ, ਆਪਾਂ ਦੇਖਿਆ ਸੀਗਾ ਚੰਡੀਗੜ੍ਹ ਦੇ ਵਿੱਚ ਕਿਵੇਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਘਮਾਸਾਨ ਨਜ਼ਰ ਆਇਆ ਸੀ ਤੇ ਹੁਣ ਉਹਨਾਂ ਦੇ ਕੌਂਸਲਰ ਨੇ ਜੀ ਆਮ ਆਦਮੀ ਪਾਰਟੀ ਦੇ ਲਾਡੀ, ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਗਈ ਹੈ। ਮਾਮਲਾ ਕੀ ਸੀ? ਮਾਮਲਾ ਸੀ ਭਾਜਪਾ ਦੇ ਝੰਡੇ ਨੂੰ ਅੱਗ ਲਾਉਣ ਦਾ ਜੀ।
ਦੇਖੋ, ਇਸ ਹੱਦ ਤੱਕ ਵੀ ਨਹੀਂ ਜਾਣਾ ਚਾਹੀਦਾ। ਜਿਹੜੀਆਂ ਇੱਕ ਤਾਂ ਤੁਹਾਡਾ ਜਿਹੜੀ ਆਵਾਜ਼ ਹੈ, ਤੁਹਾਡੀ ਜਿਹੜੀ ਬੋਲੀ ਹੈ, ਉਹਨੂੰ ਤੁਸੀਂ ਗੈਰ ਸੰਵਿਧਾਨਕ ਭਾਸ਼ਾ 'ਚ ਨਾ ਲੈ ਕੇ ਜਾਓ, ਸੰਵਿਧਾਨਕ ਭਾਸ਼ਾ ਤੱਕ ਰੱਖੋ। ਕੱਲ੍ਹ ਨੂੰ ਇਕੱਠੇ ਵੀ ਹੋਣਾ ਪੈ ਸਕਦਾ ਹੈ। ਸੋ ਜਿਹੜੀ ਅਸਲ ਗੱਲ ਹੈ ਉਹ ਇਹ ਹੈ ਕਿ ਇਹਨਾਂ ਮਾਮਲਿਆਂ ਦੇ ਵਿੱਚ ਉਹਨਾਂ ਨੇ ਕਹਿੰਦੇ ਝੰਡਾ ਸਾੜਤਾ ਸੀ, ਮਾਮਲਾ ਪੁਲਿਸ ਕੋਲ ਗਿਆ ਤੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹੁਣ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਉਹਨਾਂ ਦੀ ਅਗਾਊਂ ਜ਼ਮਾਨਤ ਜਿਹੜੀ ਉਹ ਦੇ ਦਿੱਤੀ ਗਈ ਹੈ। ਇਹਦਾ ਮਤਲਬ ਇਸ ਮਾਮਲੇ ਦੇ ਵਿੱਚ ਉਹ ਜੇਲ੍ਹ ਨਹੀਂ ਗਏ, ਉਹ ਮਤਲਬ ਬਾਹਰ ਸੀ, ਉਹਨਾਂ ਨੇ ਅਗਾਊਂ ਜ਼ਮਾਨਤ ਲਾਈ। ਹੋ ਸਕਦਾ ਚੰਡੀਗੜ੍ਹ ਦੀ ਅਦਾਲਤ ਤੋਂ ਰੱਦ ਹੋ ਗਈ ਹੋਵੇ, ਅੱਗੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਉਹਨਾਂ ਨੂੰ ਅਗਾਊਂ ਜ਼ਮਾਨਤ ਦੇਤੀ। ਅਗਾਊਂ ਜ਼ਮਾਨਤ ਦੇ ਵਿੱਚ ਫਿਰ ਇਸ ਤਰ੍ਹਾਂ ਹੁੰਦਾ ਹੈ, ਅਦਾਲਤ ਅਕਸਰ ਆਦੇਸ਼ ਦੇ ਦਿੰਦੀ ਹੈ ਕਿ ਤੁਸੀਂ ਜਾ ਕੇ ਸ਼ਾਮਲ ਤਫਤੀਸ਼ ਹੋਵੋ। ਫਿਰ ਜਦੋਂ ਅਗਲੀ ਪੇਸ਼ੀ ਪੈਂਦੀ ਹੈ, ਜਿਹੜਾ ਜਾਂਚ ਅਧਿਕਾਰੀ ਹੁੰਦਾ, ਜਿਹਨੂੰ ਆਈਓ ਕਹਿੰਦੇ ਆਪਾਂ, ਉਹ ਬਿਆਨ ਦੇ ਜਾਂਦਾ ਅਦਾਲਤ 'ਚ ਆ ਕੇ, ਹਾਂ ਜੀ ਇਹਨੇ ਸਾਨੂੰ ਜਾਂਚ ਦੇ ਵਿੱਚ ਬਹੁਤ ਸਹਿਯੋਗ ਦਿੱਤਾ। ਕਿਵੇਂ ਦਿੱਤਾ? ਪਿਆਰ ਮੁਹੱਬਤ ਨਾਲ ਦਿੱਤਾ ਜਾਂ ਗਾਂਧੀ ਜੀ ਨਾਲ ਦਿੱਤਾ?
ਉਹਨੂੰ ਅਦਾਲਤ ਮੰਨ ਲੈਂਦੀ ਹੈ, ਉਹ ਜ਼ਮਾਨਤ ਫਿਰ ਪੱਕੀ ਜ਼ਮਾਨਤ ਵਿੱਚ ਤਬਦੀਲ ਹੋ ਜਾਂਦੀ ਹੈ। ਛੇ ਜੂਨ ਨੂੰ ਥਾਣਾ ਸਦਰ ਇਕੱਤੀ ਉੱਥੇ ਕੇਸ ਦਰਜ ਕੀਤਾ ਸੀ, ਮਤਲਬ ਅਬ ਥੋੜ੍ਹੇ ਜਿਹੇ ਚਿਰ ਪਹਿਲਾਂ ਹੀ ਹੈ, ਇਸ ਕਰਕੇ ਉਹਨਾਂ ਨੂੰ ਅਗਾਊਂ ਜ਼ਮਾਨਤ ਉੱਚ ਅਦਾਲਤ ਨੇ ਦੇਤੀ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਨਸ਼ੇ ਨੂੰ ਲੈ ਕੇ, ਜਿੱਥੇ ਨਸ਼ੇ ਨੂੰ ਲੈ ਕੇ ਲਗਾਤਾਰ ਕਾਰਵਾਈਆਂ ਜਾਰੀ ਨੇ। ਹਾਲਾਂਕਿ ਪੁਲਿਸ ਵੱਲੋਂ ਵੀ ਸਰਚ ਆਪਰੇਸ਼ਨ ਚਲਾਇਆ ਜਾਂਦਾ। ਹੁਣ ਐਨ ਸੀ ਬੀ ਨੇ ਕਿਹਾ ਕਿ ਡਰੱਗ ਸਰਗਨਾ ਜੀ ਇੱਕ ਬੜਾ ਵੱਡਾ ਬਿੱਲਾ ਨੂੰ ਹਿਰਾਸਤ 'ਚ ਲਿਆ ਜਾਵੇ ਜੀ।
ਦੇਖੋ, ਨੈਸ਼ਨਲ ਕ੍ਰਾਈਮ ਬਿਊਰੋ, ਰਾਸ਼ਟਰੀ ਅਪਰਾਧ ਬਿਊਰੋ, ਉਹ ਕਹਿੰਦੇ ਕਿ ਬਲਵਿੰਦਰ ਸਿੰਘ ਇਹ ਉਰਫ ਬਿੱਲਾ ਹਵੇਲੀਅਨ ਨਸ਼ੀਲੇ ਪਦਾਰਥਾਂ ਵਿੱਚ ਗੈਰ ਕਾਨੂੰਨੀ ਆਵਾਜਾਈ ਦੀ ਰੋਕਥਾਮ ਐਕਟ ਦੇ ਤਹਿਤ ਇਹਨੂੰ ਹਿਰਾਸਤ ਵਿੱਚ ਲਿਆ ਜਾਵੇ। ਉਸ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਰੱਖਿਆ ਜਾਵੇਗਾ। ਇਸ ਖੇਤਰ ਵਿੱਚ ਜੇਲ੍ਹ ਵਿੱਚ ਬੰਦ ਡਰੱਗ ਮਾਫੀਆ ਲਿੰਕ ਤੋੜਨ ਲਈ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਬਾਨਵੇਂ ਤੋਂ ਨਸ਼ਾ ਤਸਕਰੀ ਦੇ ਸਰਕਲਾਂ ਵਿੱਚ ਇਹ ਕਥਿਤ ਰੂਪ ਦੇ ਵਿੱਚ ਬਿੱਲਾ ਪਾਕਿਸਤਾਨ ਸਥਿਤ ਡਰੱਗ ਸਿੰਡੀਕੇਟ ਦੇ ਨਾਲ ਡੂੰਘੇ ਸੰਬੰਧ ਰੱਖਦਾ ਹੈ। ਵਿਆਪਕ ਅਪਰਾਧਿਕ ਨੈਟਵਰਕ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਵਿੱਚ ਇਹਦੀ ਸ਼ਮੂਲੀਅਤ ਦੱਸੀ ਜਾਂਦੀ ਹੈ। ਮੌਜੂਦਾ ਸਮੇਂ ਵਿੱਚ Narcotic Drug and Psychotropic Substance Act N D P S ਤਿੰਨ ਕੇਸਾਂ ਵਿੱਚ ਸੁਣਵਾਈ ਅਧੀਨ ਹੈ ਇਹਦਾ। ਬਾਨਵੇਂ ਤੋਂ ਬਾਅਦ ਸੱਤ ਵਾਧੂ ਐਨਡੀਪੀਐਸ ਕੇਸ ਨਾਮਜ਼ਦ ਕੀਤਾ ਗਿਆ ਸੀ ਤੇ ਛੇ ਹੋਰ ਕੇਸਾਂ 'ਚ ਸ਼ਾਮਲ ਹੈ। ਵੈਸੇ ਵੀ ਸੂਤਰਾਂ ਤੋਂ ਪਤਾ ਲੱਗਿਆ ਕਿ ਇੱਕ ਨਵਾਂ ਫੈਸਲਾ ਹੋਣ ਲੱਗਿਆ, ਜਿਹੜੇ ਵੱਡੇ ਡਰੱਗ ਨਾਲ ਸੰਬੰਧਿਤ ਕਥਿਤ ਰੂਪ ਦੇ ਵਿੱਚ ਦੋਸ਼ੀ ਨੇ, ਉਹਨਾਂ ਤੇ ਕੇਸ ਨੇ, ਕਹਿੰਦੇ ਉਹਨਾਂ ਦਾ ਜਿਹੜਾ ਇੱਕ ਦੂਜੇ ਨਾਲ ਲਿੰਕ ਤੋੜਨ ਲਈ ਉਹਨਾਂ ਨੂੰ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ ਵਿੱਚ ਤਬਦੀਲ ਕਰਨ ਦਾ ਗੱਲਬਾਤ ਚੱਲੀ ਹੈ, ਚਰਚਾ ਚੱਲ ਰਹੀ ਹੈ। ਸ਼ਾਇਦ ਉਹ ਉਹਨਾਂ ਨੂੰ ਬਾਹਰਲੀਆਂ ਜੇਲ੍ਹਾਂ ਵਿੱਚ ਲਿਆਇਆ ਜਾਵੇ ਤਾਂ ਕਿ ਇਹਨਾਂ ਦਾ ਲਿੰਕ ਤੋੜਿਆ ਜਾ ਸਕੇ।
ਜੀ। ਸੋ ਨਾਲ ਹੀ ਗੱਲ ਕਰਦੇ ਜੀ ਮੋਹਿਤ ਮਹਿੰਦਰ ਦੇ, ਕਿ ਯੂਥ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਆਰਟੀਆਈ ਨੂੰ ਲੈ ਕੇ ਨੌ ਹਜ਼ਾਰ ਤੋਂ ਵੱਧ ਨੇ ਜਿਹੜੀ ਦਰਖਾਸਤਾਂ ਨੇ ਬਰਖਾਸਤ ਪਈਆਂ ਨੇ ਜੀ।
ਦੇਖੋ, ਪੰਜਾਬ ਦੇ ਵਿੱਚ ਦਸ ਇਹ ਸੂਚਨਾ ਜਿਹੜੇ ਆਫੀਸਰ ਨੇ, ਉਹਨਾਂ ਨੂੰ ਉਹਨਾਂ ਦੀਆਂ ਅਸਾਮੀਆਂ ਖਾਲੀ ਪਈਆਂ ਨੇ ਸੂਚਨਾ ਕਮਿਸ਼ਨ ਦੇ ਵਿੱਚ ਮੈਂਬਰਾਂ ਦੀਆਂ। ਉਹਦੇ ਵਿੱਚ ਇੱਕ ਗੱਲ ਬੜੀ ਕਲੀਅਰ ਹੈ ਕਿ ਹੁਣ ਤਿੰਨ ਬੰਦੇ ਨਾਮਜ਼ਦ ਕੀਤੇ ਆ ਰਾਤ, ਉਹਨਾਂ ਚੋਂ ਇੱਕ ਪਟਿਆਲੇ ਤੋਂ ਵੀ ਹੈ, ਇੱਕ ਫਰੀਦਕੋਟ ਤੋਂ ਹੈ, ਇੱਕ ਸ਼ਾਇਦ ਬਰਨਾਲੇ ਤੋਂ ਹੈ। ਤਿੰਨ ਬੰਦੇ ਇਹਦੇ ਵਿੱਚ ਕੀਤੇ ਗਏ ਨੇ, ਮਿਸਟਰ ਬਲਿੰਗ ਹੈ, ਧਾਲੀਵਾਲ ਨੇ, ਇੱਕ ਹੋਰ ਨੇ। ਮੋਹਿਤ ਮਹਿੰਦਰਾ ਜੀ ਕਹਿੰਦੇ ਵੀ ਇਕਾਨਵੇਂ ਸੌ ਪਝੱਤਰ ਸੂਚਨਾ ਦੇ ਅਧਿਕਾਰ ਤਹਿਤ ਜਾਣਕਾਰੀਆਂ ਲੈਣ ਵਾਸਤੇ ਜਿਹੜੀਆਂ ਦਰਖਾਸਤਾਂ ਪੈਂਡਿੰਗ ਪਈਆਂ ਨੇ ਤੇ ਤੁਸੀਂ ਲਾ ਕਿਉਂ ਨਹੀਂ ਰਹੇ? ਮੇਰਾ ਖਿਆਲ ਮਹਿੰਦਰਾ ਸਾਹਿਬ ਦੀ ਕੱਲ੍ਹ ਕੀਤੀ ਗੱਲ ਸਰਕਾਰ ਕੋਲੇ ਪਹੁੰਚ ਗਈ ਤੇ ਆਰਡਰ ਜਾਰੀ ਕਰਤੇ। ਸੋ ਮਾਮਲਾ ਬਹੁਤ ਵੱਡਾ ਜਿਹੜਾ ਮੋਹਿਤ ਮਹਿੰਦਰਾ ਨੇ ਚੁੱਕਿਆ
ਜੀ। ਸੋ ਦੂਜੇ ਪਾਸੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਢਿੱਲੋਂ ਸਾਹਿਬ ਵੋਟਾਂ ਬਣਾਈਆਂ ਜਾ ਰਹੀਆਂ ਨੇ ਤੇ ਹੁਣ ਤੱਕ ਬੱਤੀ ਲੱਖ ਫਾਰਮ ਭਰੇ ਗਏ ਨੇ ਜੀ।
ਦੇਖੋ, ਥੋੜਾ ਜਿਹਾ ਰਫ਼ਤਾਰ ਤੇਜ਼ ਹੋਈ ਹੈ, ਨਹੀਂ ਤੇ ਸਤਾਈ ਅਠਾਈ ਲੱਖ ਤੇ ਹੀ ਖੜਾ ਸੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਜਿਹੜੀ ਗਿਣਤੀ ਸੀ ਉਹ ਪਚਵੰਜਾ ਲੱਖ ਦੇ ਕਰੀਬ ਸੀ ਗੁਰਦੁਆਰਾ ਚੋਣ ਕਮਿਸ਼ਨ ਦੀ ਸੂਚਨਾ ਦੇ ਮੁਤਾਬਕ। ਹੁਣ ਤੱਕ ਬੱਤੀ ਲੱਖ ਚੌਦਾਂ ਹਜ਼ਾਰ ਇੱਕ ਸੌ ਅਠੱਤਰ ਮੈਂਬਰਾਂ ਨੇ ਵੋਟਾਂ ਬਣਾ ਲਈਆਂ ਨੇ। ਇੱਕ ਸੌ ਬਾਰਾਂ ਸੀਟਾਂ ਪੰਜਾਬ 'ਚ, ਇੱਕ ਸੌ ਉਨਾਹਠ ਉਮੀਦਵਾਰ ਖੜੇ ਹੋਣੇ ਆ। ਉਮੀਦ ਹੈ ਇਹ ਤੋਂ ਪਹਿਲਾਂ ਚਾਰ ਪੰਜ ਵਾਰੀ ਵੱਧ ਗਈ ਜੀ। ਪਿਛਲੇ ਸਾਲ ਇਕੱਤੀ ਅਕਤੂਬਰ, ਇੱਕੀ ਅਕਤੂਬਰ ਤੋਂ ਤੀਹ ਨਵੰਬਰ, ਫਿਰ ਫਰਵਰੀ ਉਨੱਤੀ ਤੱਕ, ਫਿਰ ਇਕੱਤੀ ਮਈ ਤੱਕ, ਚੌਥੀ ਵਾਰ ਇਕੱਤੀ ਜੁਲਾਈ ਤੱਕ ਤੇ ਹੁਣ ਸੋਲਾਂ ਨਵੰਬਰ ਤੱਕ ਇਹ ਵਾਧਾ ਹੋਇਆ। ਦੱਸ ਦਈਏ ਬੱਤੀ ਲੱਖ ਦੇ ਵਿੱਚੋਂ ਸਤਾਰਾਂ ਲੱਖ ਸਤੱਤਰ ਹਜ਼ਾਰ ਤਿੰਨ ਸੌ ਨੱਬੇ, ਲਗਭਗ ਅਠਾਰਾਂ ਲੱਖ ਹੈ ਜਿਹੜੀਆਂ ਉਹ ਬੀਬੀਆਂ ਨੇ ਤੇ ਮਰਦ ਦੀ ਗਿਣਤੀ ਹੈ ਚੌਦਾਂ ਲੱਖ ਛੱਤੀ ਹਜ਼ਾਰ ਸੱਤ ਸੌ ਛੱਤੀ। ਇਹਦਾ ਮਤਲਬ ਇਹ ਹੋਇਆ ਕਿ ਜਿਹੜਾ ਪਤਿਤਪੁਣਾ ਹੈ ਉਹ ਇੱਥੋਂ ਸਪਸ਼ਟ ਹੁੰਦਾ ਹੈ ਕਿ ਮਰਦਾਂ ਦੇ ਮੁਕਾਬਲੇ ਔਰਤਾਂ ਦੀ ਗਿਣਤੀ ਜ਼ਿਆਦਾ ਹੈ। ਉਹਨਾਂ ਦੀਆਂ ਬੀਬੀਆਂ ਆਮ ਤੌਰ ਤੇ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਨਾਲ ਕੌਰ ਲੱਗਦਾ, ਬਹੁ ਗਿਣਤੀ ਨੜਿਨਵੇਂ ਪੁਆਇੰਟ ਨੌ ਪਰਸੈਂਟ ਉਹ ਸਾਬਤ ਸੂਰਤ ਨੇ, ਉਹਨਾਂ ਦੇ ਕੇਸ ਹੈਗੇ ਨੇ। ਤੇ ਜਿਹੜੇ ਮਰਦ ਨੇ ਉਹਨਾਂ ਨੇ ਪਤਿਤਪੁਣਾ ਕਰਾਇਆ ਵਾ। ਆਹ ਕੰਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਓ ਤੁਹਾਡਾ। ਤੁਸੀਂ ਕਦੇ ਈਸਾਈਆਂ ਤੇ ਦੋਸ਼ ਲਾ ਦਿੰਦੇ ਹੋ, ਕਦੇ ਸਿਰਸੇ ਵਾਲੇ ਤੇ, ਕਦੇ ਕਿਸੇ ਡੇਰੇ ਤੇ, ਕਦੇ ਕਿਸੇ ਤੇ। ਉੱਠ ਨਾ ਸਕਾ ਫਿੱਟੇ ਮੂੰਹ ਗੋਡਿਆਂ ਦੇ। ਇਹ ਇਸ ਪਾਸੇ ਧਿਆਨ ਦਿਓ ਕਿ ਪਤਿਤਪੁਣਾ ਕਿਉਂ ਵੱਧ ਰਿਹਾ ਹੈ। ਜਦੋਂ ਸਾਕਾ ਨੀਲਾ ਤਾਰਾ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਬੋਲਬਾਲਾ ਸੀ, ਮੁੰਡਿਆਂ ਨੇ, ਕੁੜੀਆਂ ਨੇ ਆਪਣੇ ਆਪ ਕੇਸਰੀ ਦਸਤਾਰਾਂ ਸਜਾ ਲਈਆਂ ਸੀ, ਉਹ ਸੀ ਪ੍ਰਚਾਰ। ਤੇ ਹੁਣ ਕਿਉਂ ਦੂਰ ਜਾ ਰਹੇ ਨੇ ਬੱਚੇ, ਇਹਦੇ ਬਾਰੇ ਸੋਚੋ। ਸਾਰਾ ਟਾਈਮ ਸਿਆਸਤ ਤੇ ਨਾ ਲਾਓ, ਕੁਝ ਜਿਸ ਕੰਮ ਵਾਸਤੇ ਤੁਹਾਨੂੰ ਚੁਣਿਆ ਉਹਦੇ ਬਾਰੇ ਵੀ ਸੋਚਣ ਦਾ ਯਤਨ ਕਰੋ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।